ਇੱਕ ਵਾਰ ਦੋਸਤੋ ਫਿਰ ਸਵਾਗਤ ਹੈ ਤੁਹਾਡਾ faujibaba channel 'ਚ। ਅੱਜ ਗੱਲ ਕਰਦੇ ਹਾਂ ਅਮਰ ਸਿੰਘ ਚਮਕੀਲੇ ਬਾਰੇ। ਹੁਣੇ-ਹੁਣੇ ਇੱਕ ਫਿਲਮ ਰਿਲੀਜ਼ ਹੋਈ ਹੈ ਚਮਕੀਲਾ, ਜਿਸ ਤੇ ਕਾਫੀ ਕੰਟਰੋਵਰਸੀ ਹੋਈ ਹੈ। ਉਸ ਦੇ ਜੀਵਨੀ ਤੇ ਆਧਾਰਿਤ ਹੈ। ਉਸਨੇ ਚਮਕੀਲਾ, ਉਸਦੇ ਗਾਣੇ ਤੇ ਉਸ ਦਾ ਕਤਲ ਇੱਕ ਵਾਰੀ ਦੁਬਾਰਾ ਮੀਡੀਆ 'ਚ ਲੈ ਆਂਦਾ ਹੈ। ਹਾਲਾਂਕਿ Punjab ਦੇ ਲੋਕ ਇਸ ਨੂੰ ਕਦੇ ਭੁੱਲੇ ਨਹੀਂ ਸੀ, ਪਰ ਫਿਰ ਵੀ ਉਸ ਤੇ ਡਿਸਕਸ਼ਨਾਂ ਫੇਸਬੁੱਕ, WhatsApp news ਤੇ ਸ਼ੁਰੂ ਹੋ ਗਈਆਂ ਨੇ। ਆਓ ਗੱਲ ਕਰਦੇ ਹਾਂ ਕੀ ਹੈ ਚਮਕੀਲੇ ਦੀ ਕਹਾਣੀ ਤੇ ਕਿਉਂ ਅੱਜ ਇਹ ਬਣੀ ਫਿਲਮ ਤੇ ਕਿਉਂ ਸ਼ੁਰੂ ਹੋਈਆਂ ਦੁਬਾਰਾ ਇਹ ਗੱਲਾਂ। ਚਮਕੀਲਾ ਕੀ ਗਾਉਂਦਾ ਸੀ? ਚਮਕੀਲਾ ਉਹੀ ਗਾਉਂਦਾ ਸੀ ਜੋ ਲੋਕ ਸੁਣਦੇ ਸੀ। ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਪੈਦਲ ਚੱਲ ਕੇ ਆ ਕੇ ਉਸ ਨੂੰ ਸੁਣਦੇ ਸੀ। ਕੱਲਾ ਚਮਕੀਲਾ ਹੀ ਅਜਿਹੇ ਗੀਤ ਨਹੀਂ ਗਾਉਂਦਾ ਸੀ, ਹਰ ਕਲਾਕਾਰ ਨੇ ਇਸ ਤਰ੍ਹਾਂ ਦੇ ਗੀਤ ਗਾਏ ਨੇ, ਪਰ ਸ਼ਾਇਦ ਚਮਕੀਲੇ ਦੀ ਕਿਸਮਤ ਮਾੜੀ ਸੀ, ਉਹ ਟਾਰਗੇਟ ਬਣ ਗਿਆ ਔਰ ਬਾਕੀ ਕਲਾਕਾਰ ਕੁਝ ਉਸ ਵੇਲੇ ਆਪਦਾ ਪੱਤਰੇ ਵਾਚ ਗਏ, ਕੁਝ ਨੇ ਗਾਉਣਾ ਬੰਦ ਕਰਤਾ, ਕੁਝ ਨੇ ਥੋੜ੍ਹੀ ਦੇਰ ਲਈ ਅੰਡਰਗਰਾਊਂਡ ਹੋ ਗਏ ਜਾਂ ਕੁਝ ਬਾਹਰ ਚਲੇ ਗਏ, ਆਪਦਾ ਆਪਦਾ ਪੱਲਾ ਝਾੜ ਲਿਆ ਉਸ ਗਾਇਕੀ ਤੋਂ। ਪਰ ਅਜਿਹੇ ਗੀਤ ਜੇ ਤੁਸੀਂ ਇਤਿਹਾਸ ਵਿੱਚ ਦੇਖੋ ਅੱਜ ਵੀ ਚੱਲਦੇ ਨੇ, ਸਾਰੇ ਹੀ ਕਲਾਕਾਰਾਂ ਨੇ ਤਕਰੀਬਨ ਗਾਏ ਨੇ, ਕਿਉਂਕਿ ਅਜਿਹੀਆਂ ਚੀਜ਼ਾਂ ਜੋ ਉਹਨਾਂ ਨੇ ਗਾਈਆਂ ਨੇ ਸਮਾਜ ਵਿੱਚ ਹੈਗੀਆਂ ਸੀ, ਹੁਣ ਵੀ ਨੇ, ਔਰ ਇਸੇ ਕਰਕੇ ਹੀ ਗੱਲਾਂ ਲੋਕਾਂ ਨੂੰ ਜੱਚਦੀਆਂ ਨੇ ਔਰ ਲੋਕ ਸੁਣਦੇ ਨੇ। ਬੜਾ ਕੁਝ ਲਿਖਿਆ, ਕਿਹਾ, ਸੁਣਿਆ ਜਾ ਰਿਹਾ ਵੀ ਚਮਕੀਲਾ ਇਹ ਸੀ, ਉਹ ਸੀ, ਕਿਉਂ ਮਾਰਿਆ ਗਿਆ। ਜਦੋਂ ਅਸੀਂ ਕਾਲਜ ਵਿੱਚ ਪਹੁੰਚੇ 79 'ਚ, ਤੇ ਕੋਈ ਸਾਡੇ ਕਲੱਬ 'ਚ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ 'ਚ ਚਮਕੀਲੇ ਦਾ ਰਿਕਾਰਡ ਲੈ ਕੇ ਆਇਆ, ਤੇ ਉਹ ਜਦੋਂ ਦੁਪਹਿਰ ਨੂੰ ਵੱਜਿਆ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਲਾਈਕ ਕੀਤਾ, ਤੇ ਉਸ ਤੋਂ ਬਾਅਦ ਕਿਹਾ ਯਾਰ ਇਹ ਗਾਣੇ ਠੀਕ ਨੇ। ਅਸੀਂ ਕਦੇ ਚਮਕੀਲਾ ਨਹੀਂ ਸੁਣਿਆ ਤੇ ਨਾ ਹੀ ਕਦੇ ਉਸਦੇ ਕੋਈ ਵੱਡਾ ਕਲਾਕਾਰ ਸੀ ਤੇ ਨਾ ਸਾਡਾ ਕੋਈ ਜ਼ਿਆਦਾ ਅਫੈਕਸ਼ਨ ਚਮਕੀਲੇ ਦੇ ਗਾਣਿਆਂ ਬਾਰੇ ਨਹੀਂ ਸੀ। ਜੇ ਆਪਾਂ ਉਸ ਦੌਰ ਦੀ ਗੱਲ ਕਰੀਏ ਦੋਸਤੋ, ਬੜੀ ਮਿਹਨਤ ਲੱਗਦੀ ਸੀ ਸਿੰਗਰ ਬਣਨ 'ਚ। ਅੱਜ ਕੱਲ੍ਹ ਤਾਂ ਇੱਕ ਕੈਸਟ ਜਾਂ ਇੱਕ ਗਾਣਾ ਤੁਹਾਡਾ YouTube 'ਤੇ ਹਿੱਟ ਹੋ ਜੇ ਤੇ ਤੁਸੀਂ ਰਾਤੋਂ ਰਾਤ ਸਟਾਰ ਬਣ ਜਾਂਦੇ ਹੋ, ਕਿਉਂਕਿ ਜ਼ਿਆਦਾ ਜ਼ੋਰ ਮਿਊਜ਼ਿਕ ਦਾ ਹੁੰਦਾ ਹੈ, ਆਵਾਜ਼ ਦਾ ਨਹੀਂ ਹੁੰਦਾ। ਉਸ ਵੇਲੇ ਸਿਰਫ ਆਵਾਜ਼ ਔਰ ਤੁਹਾਡੇ ਨਾਲ ਜੋ ਦੂਸਰੀ ਕਲਾਕਾਰ ਸੀ ਉਸ ਦੀ ਆਵਾਜ਼, ਇਹ ਦੋਨੇ ਚੀਜ਼ਾਂ ਤੇ ਹੀ ਡਿਪੈਂਡ ਕਰਦਾ ਸੀ ਤੁਹਾਡਾ ਪਾਪੂਲਰ ਹੋਣਾ। ਕਲਾਕਾਰ, ਵੱਡੇ ਵੱਡੇ ਕਲਾਕਾਰ ਮੈਂ ਦੇਖਿਆ, ਸਦੀਕ, ਮੁਹੰਮਦ ਸਦੀਕ, ਦੀਦਾਰ ਸੰਧੂ ਵਗੈਰਾ, ਦੋ ਦੋ ਤਿੰਨ ਤਿੰਨ ਖਾੜੇ ਲਾਉਂਦੇ ਸੀ ਔਰ ਕੀ ਖਾੜਿਆਂ 'ਚ ਉਹਨਾਂ ਨੂੰ ਮਿਲਦਾ ਸੀ 2000, 3000 ਰੁਪਈਆ, ਜਿਹਦੇ 'ਚ ਉਹ ਆਪਦੀ ਇੱਕ ਮੈਟਾਡੋਰ ਵੈਨ, ਜਿਹਦੇ 'ਚ ਸਾਜੀ ਬਾਜੀ ਸਾਰੇ ਆਪਦਾ ਲੈ ਕੇ ਜਾਂਦੇ ਸੀ, ਚਾਰ ਪੰਜ ਬੰਦੇ ਹੁੰਦੇ ਸੀ ਤੇ ਉਹ ਸਾਰਿਆਂ ਦਾ ਖਰਚਾ ਉਸ 'ਚੋਂ ਉਹਨਾਂ ਨੂੰ ਕੱਢਣਾ ਪੈਂਦਾ ਸੀ। ਇਸੇ ਕਰਕੇ ਪੁਰਾਣੇ ਕਲਾਕਾਰ ਮਸ਼ਹੂਰ ਤੇ ਬਥੇਰੇ ਨੇ, ਪਰ ਉਹਨਾਂ ਕੋਲੇ ਕੋਈ ਐਡੀਆਂ ਵੱਡੀਆਂ ਐਸੈਟ ਨਹੀਂ ਹਨ ਕਿ ਉਹ ਰਾਤੋਂ ਰਾਤ ਸਟਾਰ ਬਣ ਜਾਂਦੇ ਜਾਂ ਉਹਨਾਂ ਕੋਲੇ ਬਹੁਤ ਪੈਸਾ ਕਮਾ। ਇਹੀ ਹਾਲ ਚਮਕੀਲੇ ਦਾ ਸੀ।
ਗਰੀਬ ਘਰੋਂ ਸੀ ਔਰ ਸ਼ੁਰੂ 'ਚ ਤਾਂ ਉਹ ਦਿਹਾੜੀ ਤੇ ਹੀ ਗਾਉਂਦਾ ਰਿਹਾ ਔਰ ਜ਼ਿਆਦਾ ਮੁਨਾਫਾ ਜੋ ਸੀ ਉਸ ਵੇਲੇ ਰਿਕਾਰਡਿੰਗ ਕੰਪਨੀਆਂ ਲੈ ਜਾਂਦੇ ਸੀ। ਕਲਾਕਾਰਾਂ ਦੇ ਹੱਥ ਬਹੁਤ ਥੋੜ੍ਹਾ ਜਿਹਾ ਅਮਾਊਂਟ ਹੀ ਆਉਂਦਾ ਸੀ। ਉਹਨਾਂ ਦੇ ਹੱਥ ਆਹੀ ਖਾੜੇ ਹੁੰਦੇ ਸੀ ਜਿੱਥੋਂ ਉਹ ਚਾਰ ਪੈਸੇ ਬਣਾ ਲੈਂਦੇ ਸੀ, ਜਿਹੜੇ ਸਿੱਧੇ ਉਹਨਾਂ ਕੋਲੇ ਆਉਂਦੇ ਸੀ। ਤੇ ਇਸ ਕਰਕੇ ਕਿ ਬਹੁਤ ਜ਼ਿਆਦਾ ਉਹਨੇ ਪੈਸਾ ਕਮਾ ਲਿਆ ਸੀ, ਉਹ ਗੱਲ ਨਹੀਂ ਹੈ। ਹਾਂ, ਇੱਕ ਦੋ ਫੋਰਨ ਟੂਰ ਉਹਨੇ ਲਾਸਟ 'ਚ ਕੀਤੇ, ਸ਼ਾਇਦ ਕੁਝ ਪੈਸੇ ਬਣੇ ਹੋਣ, ਪਰ ਮਿਹਨਤ ਵੀ ਬਹੁਤ ਲੱਗਦੀ ਸੀ ਅੱਜ ਦੇ ਮੁਕਾਬਲੇ। ਉਸ ਤੋਂ ਬਾਅਦ ਦੀਆਂ ਜੋ ਘਟਨਾਵਾਂ ਨੇ, ਚਮਕੀਲਾ ਇੱਕ ਸੁਪਰਸਟਾਰ ਬਣਦਾ ਗਿਆ। 1978 'ਚ ਉਹਦੀ ਐਲਬਮ ਆਈ ਔਰ ਫਿਰ ਉਹਦੇ ਰਿਕਾਰਡ ਘਰ ਘਰ ਵੱਜਣ ਲੱਗੇ। ਹੁਣ ਇੱਥੇ ਆਉਂਦਾ ਹੈ ਵੀ ਕੀ ਉਹ ਬੜੇ ਚੰਗੇ ਗੀਤ ਗਾਉਂਦਾ ਸੀ ਜਾਂ ਮਾੜੇ ਗਾਉਂਦਾ ਸੀ। ਮੈਂ ਇਸ ਬਾਰੇ ਕੋਈ ਟਿੱਪਣੀ ਨਹੀਂ ਕਰਦਾ। ਚਮਕੀਲਾ ਇੱਕ ਬਹੁਤ ਹੀ ਗਰੀਬ ਘਰੋਂ ਸੀ, ਉਸਨੇ ਗਰੀਬੀ ਦੇਖੀ ਸੀ ਔਰ ਜੋ ਉਸਨੇ ਬਚਪਨ 'ਚ ਦੇਖਿਆ, ਪਿੰਡਾਂ 'ਚ ਦੇਖਿਆ, ਉਸੇ ਚੀਜ਼ ਤੇ ਉਸਨੇ ਗੀਤ ਬਣਾਏ। ਕਲਾ ਦਾ ਮਾਹਰ ਸੀ, ਉਹਨੂੰ ਇੱਕ ਬਖਸ਼ਿਸ਼ ਸੀ ਕੋਈ ਵੀ ਉਹ ਤੁਕਬੰਦੀ ਬਹੁਤ ਵਧੀਆ ਆਪਦੇ ਆਲੇ ਦੁਆਲੇ ਦੇ ਚੀਜ਼ਾਂ ਦੇਖ ਕੇ ਕਰ ਲੈਂਦਾ ਸੀ, ਜੋ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਉਸ ਦੀ ਤਰੱਕੀ ਤੋਂ ਜੈਲਸੀ ਵੀ ਹੋਈ ਬਹੁਤ ਲੋਕਾਂ ਨੂੰ ਔਰ ਉਸ ਨੂੰ ਬਹੁਤ ਧਮਕੀਆਂ ਵੀ ਮਿਲੀਆਂ। ਹੁਣ ਅਸਲੀ ਗੱਲ ਹੈ ਵੀ ਕੀ ਹੋਇਆ, ਇਹ ਕਿਸੇ ਨੂੰ ਨਹੀਂ ਪਤਾ। ਚਮਕੀਲੇ ਨੂੰ ਜਿਨ੍ਹਾਂ ਨੇ ਮਾਰਿਆ ਸੀ, ਉਹ ਬਿਲਕੁਲ ਸ਼ਰੇਆਮ ਮਾਰਿਆ ਸੀ। ਚਮਕੀਲੇ ਨੂੰ ਮਾਰਨਾ ਕੋਈ ਵੱਡੀ ਬਹਾਦਰੀ ਨਹੀਂ ਸੀ, ਚਾਹੇ ਜਿਸ ਨੇ ਵੀ ਮਰਜ਼ੀ ਮਾਰਿਆ, ਕਿਉਂਕਿ ਚਮਕੀਲੇ ਵਰਗੇ ਲੋਕ ਉਦੋਂ ਸੌਫਟ ਟਾਰਗੇਟ ਸੀ। ਨਾ ਉਹਦੇ ਕੋਲੇ ਕੋਈ ਸਿਕਿਉਰਿਟੀ ਸੀ, ਨਾ ਉਹਦੇ ਕੋਲੇ ਕੋਈ ਹਥਿਆਰ ਸੀ, ਤੇ ਅਜਿਹੇ ਲੋਕਾਂ ਨੂੰ ਮਾਰਨਾ, ਵਰਿੰਦਰ ਨੂੰ ਮਾਰਨਾ ਜਾਂ ਬੱਸ ਚੋਂ ਕੱਢ ਕੇ ਬੰਦੇ ਮਾਰਨੇ, ਇਹ ਸੌਫਟ ਟਾਰਗੇਟ ਪਬਲਿਸਿਟੀ ਵਾਸਤੇ ਮਾਰੇ ਜਾਂਦੇ ਸੀ। ਔਰ ਬੜੀਆਂ ਜਥੇਬੰਦੀਆਂ ਇਸ ਦਾ ਨਾਮ ਵੀ, ਜੋ ਜ਼ਿੰਮੇਵਾਰੀ ਵੀ ਲੈ ਲੈਂਦੀ। ਚਾਰ ਬੰਦਿਆਂ ਨੇ ਚਮਕੀਲੇ ਨੂੰ ਮਾਰਿਆ ਤੇ 14 ਜਥੇਬੰਦੀਆਂ ਨੇ ਇਸ ਦੀ ਜ਼ਿੰਮੇਵਾਰੀ ਵੀ ਲਈ ਸੀ। ਕਈ ਇਹ ਵੀ ਕਹਿੰਦੇ ਨੇ ਕਿ ਕਲਾਕਾਰ ਨੇ ਰੰਜਿਸ਼ ਦੇ ਤੌਰ ਤੇ ਉਸ ਨੂੰ ਮਰਵਾਇਆ। ਮੈਨੂੰ ਇਹ ਗੱਲ ਜਾਇਜ਼ ਨਹੀਂ ਲੱਗਦੀ, ਕਿਉਂਕਿ ਕਲਾਕਾਰ ਹੌਲੀ ਹੌਲੀ ਆਪਦੇ ਹੀ ਟਾਈਮ ਨਾਲ ਇੱਕ ਚੜ੍ਹਾਈ ਹੁੰਦੀ ਹੈ, ਇੱਕ ਉਸ ਤੋਂ ਬਾਅਦ ਖਤਮ ਹੋਣ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਨਵਾਂ ਕਲਾਕਾਰ ਹਮੇਸ਼ਾ ਪੁਰਾਣਿਆਂ ਨੂੰ ਖਤਮ ਕਰਦਾ ਰਿਹਾ, ਇਹ ਦਸਤੂਰ ਹੈ। ਪਰ ਮਾਰ ਕੇ ਕੋਈ ਕਲਾਕਾਰ ਖਤਮ ਨਹੀਂ ਹੋਇਆ, ਇਹ ਆਪਾਂ ਚਮਕੀਲੇ ਦੀ ਕਹਾਣੀ ਤੋਂ ਆਪਾਂ ਨੂੰ ਪਤਾ ਹੈ। ਚਮਕੀਲੇ ਨੇ ਕੁਝ ਬਾਹਰੋਂ ਜਾ ਕੇ ਜੋ ਚਿੱਠੀਆਂ ਵੀ ਲਿਖੀਆਂ, ਉੱਥੇ ਵੀ ਜੱਗ ਜ਼ਾਹਰ ਹੈ ਕਿ ਉਹਨੂੰ ਥ੍ਰੈਟ ਸੀ ਔਰ ਕਈ ਬੰਦੇ ਉਹ ਤੋਂ ਫਿਰੌਤੀ ਵੀ ਲੈਂਦੇ ਸੀ। ਇੱਕ ਹੋਰ ਚੀਜ਼ ਤੇ ਵੀ ਵੱਡਾ ਖੁਲਾਸਾ ਹੁੰਦਾ ਹੈ ਕਿ ਚਮਕੀਲੇ ਦੇ ਕਾਤਲ ਫੜੇ ਕਿਉਂ ਨਹੀਂ ਗਏ ਜਾਂ ਇਨਵੈਸਟੀਗੇਸ਼ਨ ਕਿਉਂ ਨਹੀਂ ਹੋਈ।
ਆਪਾਂ ਸਭ ਨੂੰ ਪਤਾ ਹੈ ਵੀ ਉਸ ਵੇਲੇ ਕਾਲਾ ਦੌਰ ਚੱਲ ਰਿਹਾ ਸੀ ਤੇ ਕਤਲ ਹੋਣੇ ਤਕਰੀਬਨ ਰੋਜ਼ ਦੀ ਗੱਲ ਸੀ। ਉਸ ਵੇਲੇ ਤਾਂ ਜੇ FIR ਦਰਜ ਹੋ ਜਾਂਦੀ ਔਰ ਡੈੱਡ ਬਾਡੀਆਂ ਘਰ ਪਹੁੰਚ ਜਾਂਦੀਆਂ ਸੰਸਕਾਰ ਵਾਸਤੇ, ਇਹ ਵੀ ਇੱਕ ਬਹੁਤ ਵੱਡੀ ਗੱਲ ਸੀ। ਉਹ ਵੀ ਚਮਕੀਲੇ ਦਾ ਨਾਂ ਸੀ, ਇਸ ਕਰਕੇ ਇਹ ਚੀਜ਼ ਹੋ ਸਕੀ। ਬਾਕੀ ਇਨਵੈਸਟੀਗੇਸ਼ਨ ਤਾਂ ਉਸ ਵੇਲੇ ਕੋਈ ਹੁੰਦੀ ਨਹੀਂ ਸੀ, ਕਿਉਂਕਿ ਜਿਹੜੇ ਬੰਦੇ ਇਹ ਕੰਮ ਕਰਦੇ ਸੀ ਉਹਨਾਂ ਦਾ ਡਰ ਇੰਨਾ ਸੀ ਕਿ ਨਾ ਤਾਂ ਕੋਈ ਗਵਾਹ ਹੁੰਦਾ ਸੀ ਤੇ ਨਾ ਹੀ ਕੋਈ ਉਹਨਾਂ ਦੇ ਨਾਂ ਦੱਸਦਾ ਸੀ, ਜਦਕਿ ਸਭ ਨੂੰ ਇਹ ਚੀਜ਼ਾਂ ਪਤਾ ਹੁੰਦੀਆਂ ਸੀ। ਅਜਿਹੇ ਹਜ਼ਾਰਾਂ ਲੋਕ ਨੇ ਜਿਨ੍ਹਾਂ ਦੀ ਨਾ ਕੋਈ ਤਫਤੀਸ਼ ਹੋਈ, ਨਾ FIR ਦਰਜ ਹੋਈ। ਇਹ ਖਾਲੜਾ ਜੀ ਨੇ ਵੀ ਆਪਦੀ ਰਿਪੋਰਟ 'ਚ ਸਿੱਧ ਵੀ ਕਰਤਾ ਸੀ, ਕਿਉਂਕਿ ਉਸ ਵੇਲੇ ਸਿਰਫ ਪੁਲਿਸ ਦਾ ਕੰਮ ਇੱਕ ਖਾਨਾ ਪੂਰਤੀ ਕਰਨਾ ਹੁੰਦਾ ਸੀ ਤੇ ਪੁਲਿਸ ਕੋਲੇ ਨਾ ਟਾਈਮ ਸੀ, ਨਾ ਵਿਲ ਸੀ ਤੇ ਨਾ ਹੀ ਕੋਈ ਉਹ ਲੋੜ ਸਮਝਦੇ ਸੀ ਵੀ ਕਿਸੇ ਵੀ ਕਾਤਲ ਦੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ, ਕਿਉਂਕਿ ਇਹ ਇੱਕ ਉਹ ਲੜਾਈ ਸੀ ਜਿੱਥੇ ਪੁਲਿਸ ਵੀ ਆਪ ਬੈਕਫੁੱਟ ਤੇ ਸੀ ਔਰ ਤਕਰੀਬਨ ਹਰ ਜਗ੍ਹਾ ਤੇ ਜੋ ਘਟਨਾ ਤੋਂ ਬਾਅਦ ਹੀ ਪਹੁੰਚਦੇ ਸੀ ਔਰ ਖਾਨਾ ਪੂਰਤੀ ਕਰਕੇ ਇਹ ਗੱਲ ਖਤਮ ਕਰ ਦਿੱਤੀ ਜਾਂਦੀ ਸੀ। ਤੇ ਇਸ ਕਰਕੇ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ ਕਿ ਤਫਤੀਸ਼ ਨਹੀਂ ਹੋਈ ਜਾਂ ਬਹੁਤ ਕਾਤਲਾਂ ਨੂੰ ਸਜ਼ਾ ਨਹੀਂ ਮਿਲੀਆਂ ਜਾਂ ਉਹ ਫੜੇ ਨਹੀਂ ਗਏ, ਕਿਉਂਕਿ ਹਜ਼ਾਰਾਂ ਲੋਕਾਂ ਦੇ ਕਤਲ ਹੋਏ ਨੇ ਔਰ ਕੋਈ ਉੱਗ ਸੁੱਗ ਨਹੀਂ ਲੱਗੀ। ਅੱਜ ਵੀ ਚਮਕੀਲਾ ਚੱਲ ਰਿਹਾ ਹੈ। ਮਾਰ ਕੇ ਉਸ ਨੂੰ, ਜੋ ਅਮਰ ਸਿੰਘ ਚਮਕੀਲੇ ਨੂੰ ਵਾਕਈ ਅਸੀਂ ਅਮਰ ਕਰਤਾ ਹੈ। ਕੋਈ ਵੱਡੀ ਬਹਾਦਰੀ ਵਾਲਾ ਕੰਮ ਨਹੀਂ ਸੀ ਜਿਸ ਨੇ ਵੀ ਇਹ ਕੀਤਾ। ਹੁਣ ਚਮਕੀਲਾ ਕੀ ਗਾਉਂਦਾ ਸੀ? ਚਮਕੀਲਾ ਉਹ ਗਾਉਂਦਾ ਸੀ ਜੋ ਲੋਕ ਸੁਣਦੇ ਸੀ। ਹਜ਼ਾਰਾਂ ਦੀ ਗਿਣਤੀ ਵਿੱਚ ਉੱਥੇ ਆਉਂਦੇ ਸੀ ਲੋਕ, ਜਿੰਨੇ 'ਚ ਲੇਡੀਜ਼ ਵੀ ਹੁੰਦੀਆਂ ਸੀ, ਬੱਚੇ ਵੀ ਹੁੰਦੇ ਸੀ, ਸਾਰੇ ਚਮਕੀਲੇ ਨੂੰ ਸੁਣਦੇ ਸੀ। ਤੇ ਜੇ ਸੁਣਨ ਵਾਲੇ ਸੀ ਤੇ ਕਿਸੇ ਨੇ ਉਹਨੂੰ ਕਿਉਂ ਨਹੀਂ ਵਰਜਿਆ ਵੀ ਤੂੰ ਅਜਿਹੇ ਗੀਤ ਗਾਉਣਾ? ਅੱਜ ਵੀ ਚਮਕੀਲੇ ਦੇ ਗੀਤ ਵੱਜਦੇ ਨੇ, ਬਥੇਰੇ ਟਰੈਕਟਰਾਂ ਤੇ ਵੱਜਦੇ ਨੇ। ਫਤਿਹਗੜ੍ਹ ਸਾਹਿਬ ਜਾਣ ਵਾਲੇ ਟਰੈਕਟਰਾਂ ਤੇ ਵੀ ਚਮਕੀਲੇ ਦੇ ਗੀਤ ਵੱਜਦੇ ਮੈਂ ਆਪ ਸੁਣਿਆ, ਪਰ ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿਸੇ ਨੂੰ ਰੋਕ ਕੇ ਕਹਿਣ ਵੀ ਕਾਕਾ ਤੁਸੀਂ ਆਹ ਕੀ ਵਜਾ ਰਹੇ ਹੋ। ਤੇ ਉਹਦੇ ਫੈਨ ਤੇ ਹੈਗੇ ਨੇ ਤੇ ਉਹ ਲੋਕ ਸੁਣਨ ਵਾਲੇ ਵੀ ਹੈਗੇ ਨੇ। ਜਿੰਨਾ ਚਿਰ ਕਿਸੇ ਚੀਜ਼ ਦੀ ਡਿਮਾਂਡ ਹੈ, ਉਹ ਚੀਜ਼ ਖਤਮ ਨਹੀਂ ਹੋ ਸਕਦੀ। ਤੇ ਕੀ ਚਮਕੀਲਾ ਹੀ ਅਜਿਹੇ ਗੀਤ ਗਾਉਂਦਾ ਸੀ? ਹਰ ਕਲਾਕਾਰ ਨੇ ਜਦੋਂ ਦੇਖੋ ਤੁਸੀਂ ਅਜਿਹੇ ਗੀਤ ਗਾਏ ਨੇ ਔਰ ਤੁਹਾਡੀ ਚੁਆਇਸ ਹੈ ਵੀ ਤੁਸੀਂ ਕਿਹੜੇ ਸੁਣਨੇ ਨੇ। ਚਮਕੀਲੇ ਦੇ ਜੋ ਧਾਰਮਿਕ ਗੀਤ ਸੀ, ਉਹ ਵੀ ਸੁਪਰ ਹਿੱਟ ਹੋਏ ਨੇ ਔਰ ਅੱਜ ਵੀ ਕਈ ਜਗ੍ਹਾ ਗੁਰਦੁਆਰਿਆਂ ਵਿੱਚ ਵੀ ਵੱਜਦੇ ਨੇ। ਤੇ ਇਹ ਆਪਦੀ ਚੁਆਇਸ ਹੈ, ਸਾਨੂੰ ਕੀ ਮਨਜ਼ੂਰ ਹੈ। ਅੱਜ ਵੀ ਕੀ ਚਮਕੀਲੇ ਨੂੰ ਮਾਰ ਕੇ ਲੱਚਰਪਣਾ ਖਤਮ ਹੋ ਗਿਆ? ਕੀ ਲੱਚਰ ਗੀਤ ਖਤਮ ਹੋ ਗਏ? ਨਹੀਂ, ਕੁਝ ਵੀ ਖਤਮ ਨਹੀਂ ਹੋਇਆ। ਕਿਸੇ ਨੂੰ ਇਸ ਤਰ੍ਹਾਂ ਮਾਰਨਾ ਬਿਲਕੁਲ ਹੀ ਗਲਤ ਗੱਲ ਹੈ।
ਬਾਕੀ ਆਪਾਂ ਫਿਲਮ 'ਚ ਦੇ ਹਜ਼ਾਰਾਂ ਐਂਗਲ ਦੇਖਦੇ ਹਾਂ। ਐਕਟਿੰਗ ਦਲਜੀਤ ਔਰ ਪ੍ਰਨੀਤੀ ਦੀ ਬਹੁਤ ਵਧੀਆ ਹੈ ਔਰ ਇਸ ਤੋਂ ਵਧੀਆ ਨਹੀਂ ਹੋ ਸਕਦੀ ਸੀ। ਉਹਨਾਂ ਨੇ ਇੱਕ ਸੌਖਾ ਰਾਹ ਵੀ ਫਿਲਮ ਦੀ ਸਕਸੈਸ ਲਈ ਚੁਣਿਆ। ਬਜਾਏ ਥੀਏਟਰਾਂ 'ਚ ਰਿਲੀਜ਼ ਕਰਨ ਦੇ ਉਹਨਾਂ ਨੇ ਨੈਟਫਲਿਕਸ ਤੇ ਰਿਲੀਜ਼ ਕੀਤੀ ਤਾਂ ਕਿ ਵਿਰੋਧ ਕਰਨ ਦਾ ਕੋਈ ਸਾਧਨ ਨਾ ਰਹੇ, ਕੋਈ ਸਿਨੇਮੇ ਵਾਲਿਆਂ ਨੂੰ ਪ੍ਰੋਬਲਮ ਨਾ ਆਵੇ। ਦੂਸਰਾ, ਕਿਉਂਕਿ ਵੱਡੇ ਵੱਡੇ ਬਜਟ ਦੀ ਫਿਲਮ ਹੈ, ਆਡੀਅੰਸ ਵੱਡੀ ਚਾਹੀਦੀ ਸੀ, ਇਸੇ ਕਰਕੇ ਹਿੰਦੀ 'ਚ ਬਣਾਈ ਗਈ ਔਰ ਕਾਫੀ ਪਪੂਲਰ ਹੋ ਕੇ ਫਿਲਮ ਚੱਲ ਰਹੀ ਹੈ। ਹੁਣ ਫਿਲਮ ਤੇ ਵੀ ਕਿੰਤੂ ਪਰੰਤੂ ਹੋ ਰਿਹਾ ਕਿ ਇਹ ਨਹੀਂ ਦਿਖਾਇਆ, ਉਹ ਨਹੀਂ ਦਿਖਾਇਆ ਤੇ ਇਹ ਨਹੀਂ ਦਿਖਾਇਆ। ਪਹਿਲੀ ਗੱਲ ਭਰਾਵੋ, ਜਿਹੜੀ ਫਿਲਮ ਹੈ ਉਹ ਚਮਕੀਲੇ ਦੇ ਕਤਲ ਦੀ ਇਨਵੈਸਟੀਗੇਸ਼ਨ ਕਰਨ ਵਾਸਤੇ ਨਹੀਂ ਬਣੀ, ਮਨੋਰੰਜਨ ਵਾਸਤੇ ਬਣੀ ਹੈ। ਹਰੇਕ ਡਾਇਰੈਕਟਰ ਕੰਟਰੋਵਰਸ਼ੀਅਲ ਟੌਪਿਕ ਨੂੰ ਵੀ ਕਿਵੇਂ ਮੌਤ ਹੋਈ, ਕਿਸ ਨੇ ਉਸ ਨੂੰ ਮਾਰਿਆ, ਇਹ ਚੀਜ਼ਾਂ ਅਵੋਇਡ ਕਰਦਾ ਹੈ ਤੇ ਗੋਲ-ਮੋਲ ਛੱਡ ਦਿੰਦਾ ਹੈ, ਕਿਉਂਕਿ ਉਹ ਨਹੀਂ ਕਿਸੇ ਵੀ ਨਾਲ ਸਿੰਗ ਫਸਾਉਣਾ ਚਾਹੁੰਦਾ। ਬਾਕੀ ਆਪਾਂ ਫਿਲਮ ਨੂੰ ਫਿਲਮ ਦੇ ਤੌਰ ਤੇ ਦੇਖੀਏ ਔਰ ਜੇ ਸਾਨੂੰ ਚੰਗੀ ਲੱਗਦੀ ਹੈ ਤਾਂ ਦੇਖੀਏ, ਜੇ ਗੀਤ ਚੰਗੇ ਲੱਗਦੇ ਨੇ ਤੇ ਸੁਣੀਏ। ਪਰ ਜਦੋਂ ਤੱਕ ਅਸੀਂ ਆਪਦੇ ਸਮਾਜ 'ਚ ਆਪਦੀ ਸੋਚ ਨਹੀਂ ਸਹੀ ਕਰਾਂਗੇ, ਇਹੋ ਜਿਹੇ ਲੱਚਰ ਗੀਤ ਨਾ ਬੰਦ ਹੋਣਗੇ, ਨਾ ਗਾਉਣ ਵਾਲੇ ਬੰਦ ਹੋਣਗੇ। ਅੱਜ ਤੁਸੀਂ ਫੇਸਬੁੱਕ, WhatsApp ਦੇਖੋ, ਕੀ ਭਾਸ਼ਾ ਅਸੀਂ ਇਸਤੇਮਾਲ ਕਰਦੇ ਹਾਂ। ਸਾਡੇ ਯੂਥ ਅੱਜ ਕੱਲ੍ਹ ਕੀ ਭਾਸ਼ਾ ਇਸਤੇਮਾਲ ਕਰਦਾ ਹੈ। ਗੱਲ ਗੱਲ ਤੇ ਕਿਤੇ ਵੀ ਤੁਸੀਂ ਦੇਖੋ, ਜੇ ਕੋਈ ਮਾੜੀ ਜਿਹੀ ਗੱਡੀ ਵੀ ਟੱਚ ਹੋਵੇ, ਗਾਲਾਂ ਦਾ ਹੜ੍ਹ ਲਿਆ ਦਿੱਤਾ ਜਾਂਦਾ ਹੈ। ਤੇ ਜਦੋਂ ਅਸੀਂ ਪਬਲਿਕ 'ਚ ਨਹੀਂ ਆਪਦੀ ਜ਼ੁਬਾਨ ਸੰਭਾਲਾਂਗੇ ਤੇ ਚੰਗਾ ਕਿਰਦਾਰ ਨਹੀਂ ਕਰਾਂਗੇ, ਸਭ ਤੋਂ ਪਹਿਲਾਂ ਜੇ ਅਸੀਂ ਚਮਕੀਲੇ ਦੇ ਲੱਚਰ ਗਾਣੇ ਜਾਂ ਹੋਰ ਗਾਇਕਾਂ ਦੇ ਲੱਚਰ ਗਾਣੇ ਜਾਂ ਲੱਚਰਗਰਦੀ ਨੂੰ ਰੋਕਣਾ, ਪਹਿਲਾਂ ਆਪਦੇ ਘਰਾਂ ਤੋਂ ਸ਼ੁਰੂਆਤ ਕਰੋ। ਆਪਦੇ ਬੱਚਿਆਂ ਨੂੰ ਅਜਿਹੀ ਭਾਸ਼ਾ ਵਰਤਣ ਤੋਂ ਰੋਕੋ, ਆਪਦੀ ਭਾਸ਼ਾ ਸੁਧਾਰੋ, ਆਪਾਂ ਆਪ ਸੁਧਰੀਏ। ਔਰ ਗੱਲ ਗੱਲ ਤੇ ਪੰਜਾਬੀ ਦਾ ਕਲਚਰ ਹੈ ਜੋ ਗਾਲਾਂ ਕੱਢਣੀਆਂ ਤੇ ਗਾਲਾਂ ਦੇ ਤਖੱਲਸ ਯੂਜ਼ ਕਰਨੇ, ਇਹਨਾਂ ਨੂੰ ਜੇ ਆਪਾਂ ਬੰਦ ਕਰੀਏ ਤੇ ਆਪਣੇ ਆਪ ਹੀ ਅਜਿਹੇ ਗੀਤ ਵੀ ਬੰਦ ਹੋ ਜਾਣਗੇ। ਬਹੁਤ ਚੰਗੀਆਂ ਫਿਲਮਾਂ ਬਣਦੀਆਂ ਨੇ, ਚੰਗੇ ਗੀਤ ਨੇ, ਚੰਗਾ ਦੇਖੋ, ਚੰਗਾ ਸੁਣੋ, ਇਹ ਤੁਹਾਡੀ ਚੋਇਸ ਹੈ। ਪਰ ਕਿਸੇ ਨੂੰ ਮਾਰ ਕੇ ਤੁਸੀਂ ਉਸ ਦੀ ਆਵਾਜ਼ ਨਹੀਂ ਬੰਦ ਕਰ ਸਕਦੇ। ਅੱਜ ਸਿੱਧੂ ਮੂਸੇਵਾਲਾ ਵੀ ਜਿਉਂਦਾ ਹੈ ਤੇ ਅਮਰ ਸਿੰਘ ਚਮਕੀਲਾ ਵੀ ਜਿਉਂਦਾ ਹੈ। ਇੱਕ ਗੱਲ ਚਮਕੀਲੇ ਨੇ ਆਪਦੀ ਫਿਲਮ ਵਿੱਚ ਵੀ ਦੁਹਰਾਈ, ਜਦੋਂ ਉਸ ਨੂੰ ਕੱਢਿਆ ਜਾ ਰਿਹਾ ਸੀ ਉਹ ਡਾਇਰੈਕਟਰ ਵੱਲੋਂ, ਤੇ ਉਸਨੇ ਕਿਹਾ, "ਮੈਂ ਫਲਾਣੀ ਜਾਤ ਚੋਂ ਹਾਂ, ਭੁੱਖਾ ਨਹੀਂ ਮਰਾਂਗਾ।" ਉਹ ਗੱਲ ਚਮਕੀਲੇ ਦੀ 100% ਸਹੀ ਸੀ, ਕਿਉਂਕਿ ਜਿਹੜੀ ਕੌਮ ਆਪਦੇ ਹੱਥਾਂ ਨਾਲ ਕੰਮ ਕਰਨਾ ਜਾਣਦੀ ਹੈ, ਉਹ ਭੁੱਖੀ ਨਹੀਂ ਮਰਦੀ। ਇਹ ਅੱਜ ਵੀ ਸਹੀ ਹੈ ਔਰ ਉਹ ਕੌਮ ਕਦੇ ਵੀ, ਚਾਹੇ ਉਹ Punjab 'ਚ ਹੀ ਰਹੇ, ਉਹ ਭੁੱਖੀ ਨਹੀਂ ਮਰ ਰਹੀ। ਭੁੱਖੇ ਤਾਂ ਅੱਜ ਉਹ ਲੋਕ ਮਰ ਰਹੇ ਨੇ ਜੋ ਹੱਥੀਂ ਕੰਮ ਕਰਨਾ ਆਪਦੀ ਸ਼ਰਮ ਸਮਝਦੇ ਨੇ ਔਰ ਉਹਨਾਂ 'ਚ ਧੌਣਾਂ 'ਚ ਕੀਲੇ ਫਸੇ ਨੇ ਕਿ ਅਸੀਂ ਉੱਚੀ ਜਾਤ ਦੇ ਹਾਂ, ਅਸੀਂ ਆਹ ਕੰਮ ਕਿਉਂ ਕਰੀਏ। ਅੱਜ ਉਹਨਾਂ ਦਾ ਬੁਰਾ ਹਾਲ ਹੈ। ਜੋ ਕਿਸੇ ਵੀ ਕੰਮ ਨੂੰ ਖੁੱਲ੍ਹ ਕੇ ਹੱਥ ਪਾਉਂਦੇ ਨੇ, ਉਹਨਾਂ ਦਾ ਕੋਈ ਬੁਰਾ ਹਾਲ ਨਹੀਂ ਹੈ। ਇਹੀ ਹਾਲ ਜੋ ਪ੍ਰਵਾਸੀ ਮਜ਼ਦੂਰ ਆਉਂਦੇ ਨੇ Punjab 'ਚ, ਉਹਨਾਂ ਨਾਲ ਹੈ। ਉਹ ਕੋਈ ਵੀ ਕੰਮ ਨੂੰ ਹੱਥ ਪਾਉਂਦੇ ਨੇ। ਤੇ ਇਹੀ ਗੱਲ ਸਾਡੇ ਪੰਜਾਬੀ ਨਾਲ ਵੀ ਹੈ, ਜਦੋਂ ਬਾਹਰ ਚਲੇ ਜਾਂਦੇ ਨੇ, ਉੱਥੇ ਉਹ ਕੰਮ ਨਹੀਂ ਦੇਖਦੇ ਵੀ ਮੇਰੇ ਲਾਇਕ ਹੈ ਜਾਂ ਨਹੀਂ, ਹਰ ਕੰਮ ਨੂੰ ਹੱਥ ਪਾਉਂਦੇ ਨੇ ਤੇ ਫਿਰ ਤਰੱਕੀਆਂ ਕਰਦੇ ਨੇ, ਕੰਮ ਦਾ ਸਤਿਕਾਰ ਕਰਦੇ ਨੇ। ਜਦੋਂ ਅਸੀਂ ਆਪਦੇ ਹੱਥੀਂ ਕੰਮ ਕਰਨ ਤੋਂ ਕਤਰਾਉਂਦੇ ਹਾਂ ਜਾਂ ਅਸੀਂ ਇਹ ਸੋਚਦੇ ਹਾਂ ਉੱਚੀ ਜਾਤ ਦੇ ਹਾਂ, ਅਸੀਂ ਇਹ ਕੰਮ ਕਿਉਂ ਕਰੀਏ, ਫੇਰ ਹੀ ਕੌਮ ਭੁੱਖਮਰੀ ਵੱਲ ਵੱਧਦੀ ਹੈ। ਤੇ ਸਾਨੂੰ ਕੁਝ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਨੇ ਸਾਡੇ ਆਪਦੇ ਆਲੇ ਦੁਆਲੇ ਤੋਂ। ਸਾਨੂੰ ਸਾਡੇ ਆਲੇ ਦੁਆਲੇ ਸੰਸਾਰ ਵਿੱਚ ਉਹੀ ਚੀਜ਼ਾਂ ਪਣਪਦੀਆਂ ਮਿਲਣਗੀਆਂ ਜਿਨ੍ਹਾਂ ਨੂੰ ਅਸੀਂ ਲਾਈਕ ਕਰਦੇ ਹਾਂ। ਤੇ ਜੇ ਅਸੀਂ ਆਪਦੀ ਲਾਈਕ ਔਰ ਡਿਸਲਾਈਕ ਨੂੰ ਸਪੈਸੀਫਾਈ ਕਰ ਲਈਏ, ਆਪਣੇ ਯੂਥ ਨੂੰ ਸਮਝਾਈਏ, ਤੇ ਜ਼ਰੂਰ ਆਪਣੇ ਆਲੇ ਦੁਆਲੇ ਜੋ ਹੈ ਹਰੇਕ ਚੀਜ਼ 'ਚ ਇੰਪਰੂਵਮੈਂਟ ਹੋਏਗੀ। ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਜੇ ਚੰਗੀ ਲੱਗੇ ਤੇ faujibaba channel ਨੂੰ ਲਾਈਕ ਕਰਿਓ। ਅਸੀਂ ਤੁਹਾਡੇ ਸਹਿਯੋਗ ਨਾਲ ਹੋਰ ਇੱਦਾਂ ਦੀਆਂ ਵੀਡੀਓ ਬਣਾਉਂਦੇ ਰਹਾਂਗੇ। ਧੰਨਵਾਦ।